ਸਤਿ ਸ਼੍ਰੀ ਅਕਾਲ ਵੀਰ ਜੀ, Karan Dairy Farm ਚ ਬਹੁਤ ਬਹੁਤ welcome ਆ ਵੀਰ ਜੀ ਸਾਰੇ ਭੈਣ ਭਰਾਵਾਂ ਦਾ। ਅੱਜ ਪਹੁੰਚੇ ਆ ਪਿੰਡ ਜੋੜਾ ਛਤਰਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਵੀ ਗੁਰਦਾਸਪੁਰ, ਜੋਧੇ ਵੀਰ ਕੋਲ। ਅੱਜ ਤੁਹਾਨੂੰ ਦੋ ਵੈੜਾਂ ਦਿਖਾਵਾਂਗੇ ਪੂਰੇ ਟੌਪ ਦੀਆਂ ਤੇ ਰੇਟ ਜਿਹੜਾ ਬਿਲਕੁਲ ਜੈਨੂਅਨ ਜਿਹਾ ਛੋਟਾ ਰੇਟ। ਬਾਕੀ ਵੀਰ ਕੋਲ ਲੈਨੇ ਆ ਸਾਰੀ ਜਾਣਕਾਰੀ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ ਵੀਰੇ, ਠੀਕ ਠਾਕ?
ਵਧੀਆ ਵਧੀਆ। Karan Dairy Farm ਵੇਖਣ ਵਾਲਿਆਂ ਨੂੰ ਬਹੁਤ ਬਹੁਤ ਧੰਨਵਾਦ।
ਹਾਂਜੀ, ਹਾਂਜੀ ਵੀਰੇ।
ਕੀ ਨਾਂ ਲੈਂਦੇ ਆ?
ਹੋਰ ਸੁਣਾਓ ਵੀਰੇ, ਠੀਕ ਠਾਕ?
ਬਸ ਵਧੀਆ ਵਧੀਆ ਵੀਰ ਜੀ।
ਕਿੰਨੇ ਪਸ਼ੂ ਫਿਰ ਵੀਰੇ ਅੱਜ ਆਪਣੇ ਕੋਲ?
ਅੱਜ ਵੀਰ ਜੀ ਆਪਣੇ ਕੋਲ ਦੋ ਨੇ।
ਠੀਕ ਆ ਜੀ।
ਇੱਕ ਪਹਿਲਣ ਵੱਛੀ ਸੂਣ ਵਾਲੀ ਜੇ।
ਅੱਛਾ ਜੀ।
ਇੱਕ ਤੀਜੇ ਸੂਏ ਗਾਂ ਸੂਈ ਜੀ।
ਠੀਕ ਆ ਜੀ।
ਹਾਂਜੀ, ਹਾਂਜੀ।
ਵੀਰ ਜੀ, ਹਾਲ ਫਿਰ ਅੱਜ ਤੁਸੀਂ ਨਗੀਨਾ ਹੀ ਲਿਆਂਦਾ ਗਾ।
ਹਾਂਜੀ, ਹਾਂਜੀ ਵੀਰ ਜੀ।
ਸਹੀ ਗੱਲ ਆ ਵੀਰੇ। ਇਹ ਫਿਰ ਵੀਰੇ ਕਿਹੜੀ ਹੈਗੀ ਬਰੀਡ, ਕੀ ਹੈਗੀ?
ਇਹ ਵੀਰ ਜੀ ਬਰੀਡ ਤੇ ਮੈਨੂੰ ਵੀ ਨਹੀਂ ਪਤਾ ਲੱਗਣ ਡਿਆ। ਭਾਵੇਂ HF ਲਾ ਲੇ ਕੋਈ, ਭਾਵੇਂ ਸਾਹੀਵਾਲ ਲਾ ਲੇ, ਭਾਵੇਂ ਕੋਈ ਜਰਸੀ ਲਾ ਲੇ।
ਪਰ ਵੀਰ ਜੀ ਬਰੀਡ ਹੈ ਬੜੀ ਆ।
ਮੇਰੀ ਗੱਲ ਸੁਣੋ।
ਹਾਂਜੀ।
ਬਰੀਡ ਇਹਦੀ ਇਹੀ ਆ, ਜਰਸੀ ਤੇ ਸਾਹੀਵਾਲ ਦੇ ਕਰਾਸ ਆ।
ਹਾਂਜੀ, ਹਾਂਜੀ, ਹਾਂਜੀ।
ਬਾਕੀ ਵੀਰ ਜੀ ਆਹ ਵੇਖੋ।
ਪਰ ਥਣ ਮਾਝਾ ਥਣ ਲੱਗਾ।
ਨਹੀਂ ਤੇ ਪਹਿਲਣਾਂ ਵੱਛੀਆਂ ਜਿਹੜੀਆਂ ਥਣ ਮਾਝਾ ਲੱਗਾ ਵੇਖੋ। ਨਹੀਂ ਤੇ ਪਲੂਣ ਜਿਹੜੀ ਵੱਛੀ ਆ ਨਾ।
ਪਲੂਣ ਵੱਛੀ ਆ ਜੇ। ਦੰਦੋਂ ਵੀਰੇ ਕਿੰਨੀ ਭਲਾ ਇਹ?
ਇਹ ਦੰਦੋਂ ਵੀਰ ਜੀ ਖੀਰੀ ਕਿ ਦੋਂਦੀ ਵੱਛੀ ਏ। ਤੇ ਵੇਖੀ ਨਹੀਂ ਮੈਂ, ਪੁੱਟ ਕੇ ਦੰਦ ਵਿਖਾਲ ਦਿੰਨੇ ਆ।
ਠੀਕ ਆ।
ਹਾਂਜੀ, ਹਾਂਜੀ।
ਪਰ ਵੀਰ ਜੀ ਬਣੂ ਕਰਮ ਵਾਲੀ ਥੱਲਿਓਂ ਚੰਗੀ ਹਨਾ।
ਤੋਰੀਏ ਵੀਰ ਜੀ?
ਹਾਂਜੀ, ਹਾਂਜੀ, ਤੋਰੀਏ, ਤੋਰੀਏ। ਕੱਦ ਕੁੱਦ ਕਰਮ ਵਾਲੀ ਦਾ ਫੁੱਲ ਵੱਡਾ ਆ।
ਫੁੱਲ ਵੱਡਾ, ਫੁੱਲ ਜੀ।
ਫੁੱਲ ਵੱਡਾ ਕੱਦ ਆ।
ਦੂਜੇ ਸੂਏ ਗਾਂ ਨੇ ਸੂਣਾ ਜਿੰਨ ਤੱਕ, ਹਾਂਜੀ, ਉਨ ਤੱਕ ਚੰਗੀ ਬਣ ਜੇਗੀ ਗਾਂ।
ਸਹੀ ਗੱਲ ਆ।
ਹਾਂਜੀ, ਹਾਂਜੀ।
ਬਾਕੀ ਥੱਲਿਓਂ ਵੀ ਚਲੋ ਚੰਗੀ ਸੀ, ਥਣ ਲੇਵੇ ਦੀ ਵੀ ਥੱਲਿਓਂ ਚੰਗੀ ਸਾਫ ਆ। ਸੋਹਣੀ ਵੈੜ ਆ ਗਈ।
ਆਹ ਵੇਖੋ ਵੀਰ ਜੀ। ਹਾਂਜੀ। ਕਈ ਲੋਕੀ ਕਹਿੰਦੇ ਕਿ ਏਦਾਂ ਕਰਕੇ, ਆਹ ਵੇਖੋ।
ਹਾਂਜੀ।
ਕੋਈ ਇਹਨੂੰ ਕਰਮਾਂ ਵਾਲੀ ਨੂੰ ਪਤਾ ਹੀ ਨਹੀਂ ਕੋਈ।
ਬਿਲਕੁਲ ਵੀਰੇ। ਆਹ ਹੀ ਗੱਲ ਐ।
ਹਾਂਜੀ, ਹਾਂਜੀ।
ਰੱਸਾ ਸੁੱਟ ਕੇ ਭਾਵੇਂ ਚਵਾਈ ਕਰੋ ਇਹਦੀ।
ਕੋਈ ਉਹ ਥੋੜ੍ਹੀ ਗੱਲ ਆ।
ਸਹੀ ਗੱਲ ਆ ਵੀਰੇ, ਬਿਲਕੁਲ ਸਹੀ।
ਬਾਕੀ ਕਰਨ ਪਾ ਡੰਗਰ ਚੰਗਾ ਲਿਆਉਣਾ ਵਾ।
ਡੰਗਰ ਸਾਫ ਲਿਆਉਂਦੇ, ਇਹ ਗੱਲ ਵੀਰ ਜੀ ਤੁਹਾਡੀ ਪੱਕੀ।
ਨਿੱਕੇ ਨਿੱਕੇ ਸਿੰਗ ਆ ਵੱਛੀ।
ਬਿਲਕੁਲ ਵੀਰੇ, ਨਿੱਕੇ ਨਿੱਕੇ ਸਿੰਗ ਆ। ਹੈ ਸਾਰੀ ਸਾਫ, ਪਰਖ ਵਾਲੇ ਵੀਰ ਨੂੰ ਤੇ ਪਤਾ ਲੱਗ ਜਾਣਾ ਕੀ ਕਰਤੂਤ ਦੀ ਮਾਲਕਣ ਹੈ। ਬਾਕੀ ਥੱਲੇ ਹਾਂਜੀ।
ਠੰਡੀ ਬਹੁਤੀ ਜ਼ਿਆਦਾ ਜੀ। ਹਾਂਜੀ, ਹਾਂਜੀ। ਬਹੁਤ ਸੀਲ ਠੰਡੀ ਆ।
ਸੀਲ ਠੰਡੀ, ਸੱਚੀ ਗੱਲ ਆ। ਬਾਕੀ ਵੀਰ ਜੀ ਥੱਲੇ ਢਿੱਲਾਂ ਢੁੱਲਾਂ ਬੜੀਆਂ ਜੇ ਬਣ ਹਾਂਜੀ।
ਢਿੱਲ ਵੱਧਰ ਵੀਰ ਜੀ ਬਹੁਤ ਆ। ਹਾਂਜੀ, ਹਾਂਜੀ। ਦੰਦ ਵੀ ਪੁੱਟ ਕੇ ਵਿਖਾਲ ਦਿੰਦੇ ਆ, ਆਜੋ ਵੇਖੋ।
ਠੀਕ ਆ ਜੀ।
ਇਹ ਖੀਰੀ ਕਿ ਦੋਂਦੀ ਏ।
ਹਾਂਜੀ।
ਆਹ ਵੇਖ ਲਓ।
ਹਾਂ, ਖੀਰੀ ਲਾ ਲੇ ਕੋਈ ਭਰਾ।
ਖੀਰੀ ਲਾ ਲੇ ਕੋਈ, ਦੋਂਦੀ ਲਾ ਲੇ।
ਸਹੀ।
ਹਾਂਜੀ, ਹਾਂਜੀ। ਆਹ ਵੇਖ ਲਓ।
ਬਿਲਕੁਲ ਸਹੀ ਗੱਲ ਆ।
ਹਾਂਜੀ, ਹਾਂਜੀ। ਬਾਕੀ ਵੀਰ ਜੀ ਇਹ ਨਹੀਂ ਕੋਈ ਗੱਲ।
ਹਾਂਜੀ।
ਕਿ ਭਾਵੇਂ ਕਾਹਲੀ ਪੈ ਜਾਏ ਥੋੜ੍ਹੀ ਜਿਹੀ।
ਹਾਂਜੀ, ਹਾਂਜੀ।
ਆਹ ਵੇਖੋ।
ਕੈਮਰੇ ਤੋਂ ਥੋੜ੍ਹਾ ਕਰਦੀ, ਬਾਕੀ ਹੈ ਸੀਲ ਠੰਡੀ ਆ।
ਸੀਲ ਠੰਡੀ ਡੰਗਰਾਂ ਦਾ ਕਰਨੀ ਆ ਨਾ ਹੁਣ।
ਹਾਂਜੀ।
ਆਹ ਵੇਖੋ।
ਥਣ ਥੁਣ ਬੜਾ ਬਿਲਕੁਲ, ਬਿਲਕੁਲ।
ਹਾਂਜੀ, ਹਾਂਜੀ। ਕੋਈ ਉਹ ਨਹੀਂ ਜੀ ਗੱਲ ਕੋਈ।
ਹਾਂਜੀ ਵੀਰ ਜੀ। ਹਾਂਜੀ। ਬੰਦ ਵੀਰੇ। ਪਿੱਠ ਪੁੱਠਾ ਵੀ ਜਿਹੜਾ ਚੰਗਾ ਇਹਨੂੰ ਲੱਗਾ।
ਸਾਰੀ ਸਾਫ, ਸਾਰੀ
ਸਾਰੀ ਸਾਫ ਆ, ਸਿਰ ਤੋਂ ਲੈ ਕੇ ਪੈਰਾਂ ਤੱਕ।
ਖੁੰਝੇ ਖੁੰਝੀ ਨਹੀਂ ਆ।
ਬਿਲਕੁਲ ਵੀਰੇ।
ਹਾਂਜੀ। ਆਹ ਵੇਖੋ।
ਹਾਂਜੀ।
ਉਹ ਥੋੜ੍ਹੀ ਕੋਈ ਗੱਲ ਆ।
ਬਿਲਕੁਲ, ਬਿਲਕੁਲ ਵੀਰੇ।
ਹੁਣ ਖੱਬੇ ਪਾਸੇ ਬੈਠਾ ਨਾ।
ਹਾਂ, ਹਾਂ, ਜਿੱਦਾਂ ਮਰਜ਼ੀ। ਪਤਾ ਹੀ ਕੁਛ ਨਹੀਂ ਕਰਮ ਵਾਲੀ ਨੂੰ।
ਆਹ ਵੇਖੋ।
ਸਹੀ ਗੱਲ ਆ ਜੀ।
ਹਾਂਜੀ ਹਾਂਜੀ। ਬਾਕੀ ਵੀਰ ਜੀ ਆਹ ਵੇਖੋ, ਆਹ ਸਾਰਾ ਈ ਚੱਡਾ ਵਾ।
ਹਾਂਜੀ।
ਉਹ ਥੋੜ੍ਹੀ ਕੋਈ ਗੱਲ ਆ, ਵੇਖੋ।
ਹਾਂ, ਇਹ ਤਾਂ ਬਣੂਗੀ ਚੰਗੀ, ਮੇਲੇ ਲਾਊਗੀ।
ਚੰਗੀ, ਚੰਗੀ ਬਣੇਗੀ, ਆਹ ਵੇਖੋ।
ਹਾਂਜੀ।
ਚੰਗੀ ਵੱਛੀ ਖੁੱਲੇਗੀ।
ਚੰਗੀ ਖੁੱਲੇਗੀ ਥੱਲੇ।
ਹਾਂਜੀ ਹਾਂਜੀ। ਇਹ ਤਾਂ ਸ਼ਹਿਦ ਮਾਂਡ ਐ, ਚੀੜ ਸੰਘਣਾ।
ਠੀਕ, ਠੀਕ।
ਹਾਂਜੀ ਹਾਂਜੀ।
ਠੀਕ ਆ। ਬਾਕੀ ਕੱਦ ਕੁੱਦ ਫੁੱਲ ਵੱਡਾ।
ਫੁੱਲ, ਫੁੱਲ ਵੱਡੀ ਵੀਰ ਜੀ, ਆਹ ਵੇਖੋ।
ਫੁੱਲ ਵੱਡਾ ਕੱਦ।
ਕੋਈ ਝੂਠ ਵਾਲੀ ਗੱਲ ਨਹੀਂ, ਆਖੋ।
ਬਿਲਕੁਲ, ਬਿਲਕੁਲ।
ਇਹ ਆ ਕਿ ਸਾਡੇ ਪੈਰ ਇੱਥੇ ਜੁੜੇ ਆ, ਕੋਈ ਇਹ ਨਹੀਂ।
ਬਿਲਕੁਲ, ਬਿਲਕੁਲ, ਬਿਲਕੁਲ।
ਆਉਂਦੀ ਕਿ ਨਹੀਂ ਪੂਰੀ?
ਬੰਦੇ ਦੇ ਸਿਰ ਸਿਰ ਬਰਾਬਰ ਆ।
ਦੂਜੇ ਸੂਏ ਚੰਗੀ ਖੁੱਲ ਜਾਏਗੀ ਵੱਛੀ।
ਬਿਲਕੁਲ ਵੀਰੇ। ਬਾਕੀ ਵੀਰ ਜੀ ਰੇਟ ਫਿਰ ਇਹਦਾ?
ਰੇਟ ਤੁਸੀਂ ਕਰ ਦਿਓ।
ਨਹੀਂ ਵੀਰੇ, ਤੁਸੀਂ ਦੱਸਣਾ ਜੀ।
ਅਸੀਂ ਕਰ ਦਈਏ?
ਹਾਂਜੀ, ਜਾਇਜ਼ ਜਾਇਜ਼ ਕਰਨਾ ਆਪਾਂ।
ਦੇ ਦਈਏ 70 ਦੀ?
ਨਹੀਂ, ਕਰ ਦਈਏ ਮਾਣ ਤਾਣ।
60 ਦੀ।
ਮੈਨੂੰ ਪਤਾ, ਰੇਟ ਜਾਇਜ਼ ਹੀ ਕਰਨਾ ਬਿਲਕੁਲ।
55 ਦੀ ਦੇ ਦਈਏ?
ਛੱਡ ਦਈਏ ਤਿੰਨ ਹੀ।
ਹਾਂ।
ਤਿੰਨ ਹੀ ਛੱਡ ਦਈਏ।
ਤੇ ਕਹਿੰਦੇ ਤੁਸੀਂ ਤੇ ਤਿੰਨ ਛੱਡ ਦਿੰਦੇ।
ਚਲੋ ਠੀਕ ਆ ਵੀਰ।
ਹਾਂਜੀ, ਹਾਂਜੀ।
52,000 ਦੀ ਵੀਰ ਜੀ ਵੈੜ ਆ, ਪਰ ਵੀਰ ਜੀ ਲਾਊਗੀ ਕਰਮਾਂ ਵਾਲੀ, ਥੱਲਿਓਂ ਟਾਪੀ ਡਾਊਗੀ।
ਟਾਪੀ ਟਾਪੀ ਡਾਏਗੀ ਵੀਰ ਜੀ।
ਸਾਫ ਸੂਫ ਬੜੀ, ਥਣ ਕੱਲਾ ਕੱਲਾ।
ਆ ਮੈਂ ਤੁਹਾਨੂੰ ਕਹਿਣਾ ਨਹੀਂ ਜੇ ਪਹਿਲਣ ਵੱਛੀ ਏਡਾ ਥਣ ਕੱਢਦੀ ਆ?
ਨਹੀਂ ਕੱਢਦੀ।
ਕੱਢਦੀ ਨਹੀਂ ਵੱਛੀ ਪਹਿਲਣ।
ਨਹੀਂ ਕੱਢਦੀ।
ਤੇ ਠੰਡੀ ਵੀ ਨਹੀਂ ਜੇ ਏਡੀ ਹੁੰਦੀ।
ਹਾਂਜੀ, ਠੰਡੀ।
ਹਾਂਜੀ, ਹਾਂਜੀ।
ਸਹੀ ਗੱਲ ਜੀ।
ਹਾਂਜੀ ਹਾਂਜੀ। ਠੰਡੀ ਵੀ ਨਹੀਂ ਜੇ।
ਬਾਕੀ ਦੰਦੋਂ ਵੀ ਕਰਮਾਂ ਵਾਲੀ ਹੈ ਤੇ ਜਦੋਂ ਛੇ ਦੰਦ ਹੋ ਗਈ, ਕੱਦ ਹੋਰ ਕੱਢ ਦੂਗੀ।
ਉਦੋਂ ਕੱਦ ਹੋਰ ਕੱਢ ਹਾਂਜੀ, ਹਾਂਜੀ।
ਬਾਕੀ ਦੋ ਤਿੰਨ ਸੂਏ ਇਹਨੇ ਕਰਮਾਂ ਵਾਲੀ ਨੇ ਦੰਦਾਂ 'ਚ ਹੀ ਦੇਣੇ ਆ।
ਹਾਂ, ਆਹ ਵੇਖੋ। ਵੱਛੀ ਦੀ ਕੋਈ ਉਹ ਹਜੇ ਚੀੜ ਮਾਰਦੀ ਸੰਘਣਾ।
ਸਹੀ ਗੱਲ ਆ। ਚਲੋ ਵੀਰ ਜੀ, ਬਾਕੀ ਕੋਈ ਭੈਣ ਭਰਾ ਫੋਨ ਲਾਏ, ਕਰ ਦਿਓ ਮਾਣ ਤਾਣ।
ਕਰ ਦਾਂਗੇ ਜੀ, ਮਾਣ ਤਾਣ ਕਰ ਦਾਂਗੇ।
ਚਲੋ ਠੀਕ ਹੈ ਵੀਰ ਜੀ। ਗਾੜੀ ਆ ਗਈ ਕਾਲੀ, ਹਨਾ?
ਆ ਜੀ। ਕੱਲ ਦੀ ਸੂਈ ਜੇ।
ਠੀਕ ਹੈ ਜੀ, ਕੋਈ ਸਾਹੀਵਾਲ ਲਾ ਲੇ।
ਬੋਲਾ ਹੋਏਗਾ।
ਠੀਕ ਹੈ ਜੀ।
ਠੀਕ ਹੈ।
ਕੋਈ ਸਾਹੀਵਾਲ ਲਾ ਲੇ, ਕੋਈ ਜਰਸੀ ਲਾ ਲੇ, ਹਨਾ?
ਕੋਈ।
ਸੂਆ ਵੀਰ ਜੀ ਤੀਜਾ?
ਤੀਜਾ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ। ਕੱਲ ਦੀ ਸੂਈ ਜੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਥੱਲੇ ਇਹ ਵੀ ਕਰਮਾਂ ਵਾਲੀ ਚੰਗੀ ਸਾਫ ਸਾਫ ਆ।
ਨਹੀਂ ਨਹੀਂ, ਚੰਗੀ ਜੀ, ਚੰਗੀ। ਮਰਾ ਕੇ ਦੱਸ ਦਿੰਦੇ ਮੁੜ ਕੇ।
ਠੀਕ ਹੈ ਜੀ। ਹਾਂਜੀ। ਆ ਜਾਓ, ਲੈ ਆਓ ਵੀਰੇ।
ਮਾਰਿਓ ਇੱਧਰ ਵੀ ਕੈਮਰਾ।
ਹਾਂਜੀ।
ਹਾਂਜੀ ਹਾਂਜੀ। ਚੰਗੀ ਜੀ, ਇਹਦੇ ਵੀ ਮੁੱਠੀ ਮੁੱਠੀ ਸਿੰਗ ਜੀ।
ਹਾਂਜੀ।
ਹਾਂਜੀ ਹਾਂਜੀ।
ਸਿੰਗ ਸੁੰਗ ਇਹਨੂੰ ਕਰਮਾਂ ਵਾਲੀ ਨੂੰ ਚੰਗਾ ਲੱਗਾ, ਜਿੰਨੇ ਵੀ ਸਾਫ ਹੀ ਆ, ਹਨਾ?
ਹਾਂਜੀ ਹਾਂਜੀ, ਸਾਫ ਜੀ।
ਬਿਲਕੁਲ।
ਲੱਪੇ ਲੁੱਪੇ ਚ ਗਾਂ।
ਹਾਂਜੀ।
ਗਾਂ ਚੰਗੀ ਹੋ।
ਠੀਕ ਹੈ ਜੀ।
ਹਾਂਜੀ ਹਾਂਜੀ।
ਆ ਜਾਓ ਵੀਰੇ, ਲੈ ਆਓ।
ਬੜੀ ਬੜੀ ਐ ਸੀਲ ਠੰਡੀ, ਫਿਰ ਵੇਖੋ ਇੰਨੀ ਕਾ ਕੋਈ ਗੱਲ ਕਰਨ ਵਾਲੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਇਹ ਫਿਰ ਗਿਫਟ ਹੀ ਦੇਣਾ ਅੱਜ?
ਗਿਫਟ ਹੀ ਜੀ, ਗਿਫਟ ਹੀ।
ਠੀਕ ਹੈ ਜੀ।
ਇਹ ਗਿਫਟ ਹੀ ਕਰ ਦਿੰਦੇ।
ਚਲੋ ਵਧੀਆ, ਤੇ ਕੋਈ ਭੈਣ ਭਰਾ ਜਿਹੜਾ ਹਨਾ।
ਬੱਚਾ ਲਾ ਕੇ ਵੀਰ ਜੀ ਦੱਸ ਦਈਏ?
ਦੱਸ ਦਿਓ, ਦੱਸ ਦਿਓ ਵੀਰੇ, ਦੱਸ ਦਿਓ।
ਦੱਸ ਦਿੰਦੇ। ਇਹ ਜਿਹੜੀਆਂ ਆ ਪਹਿਲੇ ਫੋਨ ਤੇ ਹੀ ਜਾਣ।
ਬਿਲਕੁਲ ਬਿਲਕੁਲ। ਉੜਦੀਆਂ ਤੇ।
ਉੜਦੀਆਂ, ਉੜਦੀਆਂ।
ਜਾਣ ਜੋੜਿਆਂ।
ਹਿਸਾਬ ਕਰ ਦੇਣਾ ਅੱਜ।
ਜੋੜਿਓਂ ਜਾਣ, ਸਿੱਧਾ ਹੀ ਫਲੈਟ ਹੋ ਜਾਣਾ।
ਫਲੈਟ ਹੋਏ ਸਿੱਧੀ। ਹਲੋ, ਅਸੀਂ ਤੇ ਬੱਚੇ ਨੂੰ ਚੁੰਘਣ ਦਾ ਵੀ ਨਹੀਂ ਪਤਾ ਲੱਗਣ ਡਿਆ, ਵੇਖ ਲਓ।
ਸਹੀ ਗੱਲ ਜੀ, ਨਹੀਂ ਤੇ ਬੱਚੇ ਤੇ ਪੈਂਦੇ ਉੱਡ ਉੱਡ ਕੇ।
ਉੱਡ ਉੱਡ ਪੈਂਦੇ, ਨਹੀਂ ਤੇ ਆ ਵੇਖ ਲਓ।
ਹੈ ਵੀਰ ਜੀ, ਅੱਜ ਦੋ ਨਗੀਨੇ ਪਰ ਦੋਵੇਂ ਟੌਪ।
ਦੋਵੇਂ, ਦੋਵੇਂ ਚੰਗੇ।
ਦੇਖੋ ਵੀਰ ਜੀ, ਚਾਰੀ ਚੂਰੀ ਕਿੰਨੀ ਕਰਮਾਂ ਵਾਲੀ ਤੂੜੀ ਖਾਈ ਜਾਂਦੀ।
ਤੂੜੀ ਖਾਈ ਜਾਂਦੀ ਸੁੱਕੀ।
ਇਹ 2 ਮਿੰਟ ਆਈ ਜੀ ਨੂੰ ਹੋਏ ਆ।
ਠੀਕ ਹੈ।
ਅਜੇ ਲਾਈ ਆ, ਤੁਹਾਡੇ ਹੁੰਦੇ ਗੱਡੀ ਨਿਕਲ ਕੇ ਗਈ ਆ।
ਹਾਂਜੀ।
ਭਾਵੇਂ ਸ਼ਾਇਦ ਰਾਹ 'ਚ ਹੀ ਤੁਹਾਨੂੰ ਮਿਲੀ ਹੋਏਗੀ। ਹਾਂਜੀ। ਹਾਂਜੀ, ਹਾਂਜੀ।
ਚਲੋ ਕੋਈ ਗੱਲ ਨਹੀਂ, ਬੰਦ ਹੋ। ਸੀਲ ਠੰਡੀ ਆ ਵੀ ਚੰਗੀ ਆ ਨਾ।
ਹਾਂਜੀ, ਹਾਂਜੀ। ਆਹ ਵੇਖੋ।
ਚਵਾ ਬੜਾ ਲੱਗਾ ਵੀਰ।
ਪਾਈ ਜਾਂਦੀ ਮੁੱਗ, ਵੇਖ ਲਾ।
ਸਹੀ ਗੱਲ, ਮੋਗੀ ਪਾ ਹੁੰਦੀ।
ਆਹ ਵੇਖੋ।
ਚਵਾ ਬੜਾ। ਚਲੋ ਠੀਕ ਹੈ ਵੀਰ ਜੀ, ਨਾ ਮਤਲਬ।
ਠੀਕ ਹੈ।
ਚੰਗੀ ਵੈੜ ਜਿੰਨੀ ਵੀ ਸਾਰੀ ਸਾਫ ਹੈ।
ਦੇ ਦਈਏ ਗਿਫਟ ਹੀ ਅੱਜ ਫਿਰ।
ਦੇ ਦਈਏ ਗਿਫਟ, ਦੇ ਦਈਏ ਗਿਫਟ ਹੀ।
ਇਹ ਕਰ ਦਈਏ, ਇਹ ਗਿਫਟ ਵਾਲਾ ਹੀ ਕੰਮ।
ਜਾਇਜ਼ ਹੀ ਕਰ ਦਈਏ।
ਹਾਂ।
ਜਾਇਜ਼ ਹੀ ਕਰ ਦਈਏ।
35 ਪਾ ਦਈਏ ਹੁਣ?
ਨਹੀਂ, ਹੋਰ।
30 ਪਾ ਦਈਏ।
30 ਚੋਂ ਵੀ ਛੱਡੀਏ, ਜਿਹੜਾ ਲੈਣ ਦੇਣ ਵਾਲਾ।
ਕਿੰਨਾ ਕੁ?
30 ਚੋਂ ਛੱਡ ਦਈਏ ਦੋ ਹੀ।
ਹਾਂ ਨਾ ਯਾਰ, 25,000 ਦੀ ਦੇਣੀ ਆ।
ਅੱਛਾ।
25 ਦੀ ਦੇਣੀ ਆ। ਹਾਂ, ਕੋਈ ਇਹ ਨਾ ਕਹੇ 23 ਵਾਲਾ ਨਾ ਫੋਨ ਕਰੇ, 24 ਵਾਲਾ ਨਾ ਕਰੇ, ਕਰੇ ਤੇ 25 ਵਾਲਾ ਹੀ ਕਰੇ।
ਲਓ ਜੀ, ਹਾਂ ਨਾ 25,000।
10 ਕਿਲੋ ਬੋਲਾ ਹੋਏਗਾ ਵੀਰ ਜੀ।
ਠੀਕ ਹੈ ਜੀ ਵੀਰ ਜੀ।
ਹਾਂਜੀ, ਆਹ ਦੂਜਾ ਦਿਨ ਜੇ ਸੂਈ ਨੂੰ।
ਠੀਕ ਹੈ ਜੀ।
ਹਾਂਜੀ, ਹਾਂਜੀ।
ਬਾਕੀ ਵੀਰ ਜੀ, 25,000 ਦੀ ਤੇ ਕੋਈ ਤੋਕੜ ਵੀ ਨਹੀਂ ਦੇਣ ਬਾਕੀ ਇਹਨਾਂ ਦੇ ਕਰਮਾਂ ਹਾਂਜੀ।
ਤੋਕੜ ਨਹੀਂ ਦਿੰਦਾ। ਬਾਕੀ ਵੇਖ ਲਓ, ਮੇਰੀ ਗੱਲ ਸੁਣੋ। ਇੱਧਰ ਵੇਖੋ, ਕਰਮਾਂ ਵਾਲੀ ਘੰਟੇ ਦੇ ਬਾਅਦ ਹੀ ਏਦਾਂ ਬਣ ਜਾਂਦੀ ਗਾਂ, ਕੋਈ ਗੱਲ ਕਰਨ ਵਾਲੀ ਨਹੀਂ।
ਸਹੀ ਗੱਲ।
ਹਾਂਜੀ, ਹਾਂਜੀ।
ਥੱਲਿਓਂ ਬੜੀ ਬਣਦੀ।
ਬੜੀ ਬਣਦੀ ਥੱਲੋਂ।
ਸਾਰਾ ਸਿਆਲ ਦੁੱਧ ਦੇਣਾ, ਸਾਰੀਆਂ ਗਰਮੀਆਂ ਦੁੱਧ ਦਓ, ਡੱਕੇ ਲਾਈ ਜਾਓ।
ਤੋਕੜ ਨਹੀਂ ਵੀਰ ਜੀ ਇੰਨੇ ਦੀ ਦਿੰਦਾ ਕੋਈ।
ਥਣ ਥੁਣ ਬੜਾ ਕੱਢਿਆ ਨਾ।
ਤੋਕੜ ਨਹੀਂ ਦਿੰਦਾ ਇੰਨੇ ਦੀ ਕੋਈ।
ਚਲੋ ਠੀਕ ਹੈ ਵੀਰ ਜੀ, ਬਾਕੀ ਆਪਣਾ ਐਡਰੈਸ ਤੇ ਮੋਬਾਈਲ ਨੰਬਰ ਬੋਲ ਦਿਓ।
ਵੀਰ ਜੀ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ।
ਤਹਿਸੀਲ ਵੀ ਗੁਰਦਾਸਪੁਰ।
ਠੀਕ ਹੈ ਜੀ।
ਠੀਕ ਹੈ ਜੀ।
ਬਾਕੀ ਵੀਰ ਜੀ, ਕੋਈ ਭੈਣ ਭਰਾ ਫੋਨ ਲਾਏ।
ਫੋਨ ਲਾਏ ਜੀ।
ਮਾਣ ਤਾਣ ਕਰ ਦਿਓ ਹੋਰ ਜੀ।
ਕਰਦਾ, ਕਰਦਾ। ਇਸ ਚੋਂ ਵੀਰ ਜੀ ਨਹੀਂ ਜੇ ਹੋਣਾ ਫਿਰ ਕਾਲੀ ਤੋਂ।
ਚਲੋ ਠੀਕ ਹੈ, ਕਾਲੀ ਤੋਂ ਨਹੀਂ।
ਹਾਂ ਨਾ ਦਾ ਰੇਟ ਪਾਇਆ, ਇਸ ਚੋਂ ਥੋੜਾ ਬਹੁਤ ਹੋ ਜਾਏਗਾ ਜੀ।
ਚਲੋ ਠੀਕ ਹੈ ਜੀ।
ਹਾਂਜੀ, ਹਾਂਜੀ, ਆਹ ਜਰਸੀ ਲਾਲ ਜਿਹੜੀ ਹੈ ਨਾ, ਹਾਂਜੀ, ਇਸ ਚੋਂ ਹੋ ਜਾਏਗਾ।
ਚਲੋ ਠੀਕ ਹੈ ਜੀ।
ਹਾਂਜੀ, ਹਾਂਜੀ।
ਸਤਿ ਸ਼੍ਰੀ ਅਕਾਲ ਵੀਰ।
ਸਤਿ ਸ਼੍ਰੀ ਅਕਾਲ ਵੀਰ ਜੀ।